ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਹਾਂਜੀ, ਆਪਾਂ ਨਾ ਸੂਟ ਦੀ ਕਟਿੰਗ ਕਰਨ ਲੱਗੇ ਹਾਂ। ਕਮੀਜ਼ ਦੀਆਂ ਕਾਟਾਂ ਕਿਸ ਤਰ੍ਹਾਂ ਪਾਉਣੀਆਂ, ਆਪਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਦੇ ਹਾਂ ਵੀ ਕਿੰਨਾ ਆਪਣੇ ਕਸਟਮਰ ਦਾ ਤੀਰਾ ਆਏਗਾ, ਕਿੰਨੀ ਹਿੱਪ ਆ, ਕਿੰਨੀ ਛਾਤੀ ਆ, ਕਿੰਨੀ ਕਮਰ ਆ, ਸਾਰਾ ਆਪਾਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੱਸ ਦਿਆਂਗੇ। ਸਾਰਿਆਂ ਤੋਂ ਪਹਿਲਾਂ ਜੀ ਆਪਣੇ ਕਸਟਮਰ ਦਾ ਤੀਰਾ ਆਏਗਾ ਜਿਹੜਾ, ਉਹ 14.5 ਇੰਚ ਤੇ ਆਪਾਂ ਕਟਾਈ ਕਰਨੀ ਆ। 14 ਇੰਚ ਤਿਆਰ ਆ। ਛਾਤੀ ਕਸਟਮਰ ਦੀ ਆਪਣੇ ਦੀ ਹੈਗੀ ਆ 24 ਇੰਚ ਤੇ ਕਮਰ ਹੈਗੀ ਆ 22 ਤੇ ਹਿੱਪ ਹੈਗੀ ਆ 25 ਇੰਚ, ਠੀਕ ਹੈ ਜੀ। ਇਹਦੀਆਂ ਹੁਣ ਆਪਾਂ ਕਾਟਾਂ ਪਾਉਣੀਆਂ, ਉਹ ਆਪਾਂ ਤੁਹਾਨੂੰ ਦੱਸਦੇ ਕਿਸ ਤਰ੍ਹਾਂ ਆਪਾਂ ਸਾਰੀਆਂ ਇਹ ਕਾਟਾਂ ਪਾਉਣੀਆਂ ਹੈ। ਸਾਰਿਆਂ ਤੋਂ ਪਹਿਲਾਂ ਹੁਣ ਆਪਾਂ ਤੀਰੇ ਦਾ ਨਿਸ਼ਾਨ ਲਾਵਾਂਗੇ ਜੀ। ਤੀਰਾ ਤੁਹਾਨੂੰ ਦੱਸਿਆ ਵੀ ਆਪਣੇ ਕਸਟਮਰ ਦਾ 14 ਇੰਚ ਤਿਆਰ ਆ, ਆਪਾਂ 14.5 ਇੰਚ ਦੀ ਕਟਾਈ ਕਰਾਂਗੇ। 14.5 ਦਾ ਹਾਫ ਆਊਗਾ ਜੀ 7.25 ਇੰਚ। ਆਪਾਂ ਇਸ ਤਰ੍ਹਾਂ 7.25 ਇੰਚ ਤੇ ਨਿਸ਼ਾਨ ਲਾ ਦੇਣਾ ਹੈਗਾ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਨੀਚੇ ਆਪਾਂ ਅੱਧਾ ਇੰਚ ਘਟਾ ਕੇ ਨਿਸ਼ਾਨ ਲਾਉਣਾ ਹੈਗਾ। ਅੱਧਾ ਇੰਚ ਘਟਾ ਕੇ 6.75 ਇੰਚ ਤੇ ਨਿਸ਼ਾਨ ਆਊਗਾ, ਠੀਕ ਹੈ ਜੀ। 6.75 ਇੰਚ ਤੇ ਨਿਸ਼ਾਨ ਲਾ ਦੇਣਾ ਹੈਗਾ ਤੇ ਉੱਪਰੋਂ ਆਪਾਂ ਮੋਢੇ ਜਿਹੜਾ ਉਹ ਆਪਾਂ 7.5 ਇੰਚ ਤੇ ਨਿਸ਼ਾਨ ਲਾਉਣਾ ਹੈ, 7.5 ਇੰਚ ਤੇ, ਠੀਕ ਹੈ ਜੀ। ਇਸ ਤਰ੍ਹਾਂ ਸੇਮ ਹੀ ਆਪਾਂ ਇਧਰੋਂ 7.5 ਇੰਚ ਤੇ ਨਿਸ਼ਾਨ ਲਾ ਲੈਣਾ। ਇਸ ਨਿਸ਼ਾਨ ਨੂੰ ਇਸ ਨਿਸ਼ਾਨ ਨਾਲ ਇਸ ਤਰ੍ਹਾਂ ਮਿਲਾ ਕੇ ਬਾਕਸ ਜਿਹਾ ਬਣ ਜਾਂਦਾ ਇਹ, ਠੀਕ ਹੈ। ਉਸ ਤੋਂ ਬਾਅਦ ਆਪਾਂ ਇੱਕ ਆਹ ਵਾਲੀ ਜਿਹੜਾ ਆਪਣਾ ਨਿਸ਼ਾਨ ਆ ਨਾ, ਇੱਥੋਂ ਰੱਖਣਾ ਇੰਚੀ ਟੇਪ ਨੂੰ। ਇਸ ਤਰ੍ਹਾਂ ਆਪਾਂ 1.25 ਇੰਚ ਤੇ ਨਿਸ਼ਾਨ ਲਾਉਣਾ ਹੈਗਾ, ਠੀਕ ਹੈ ਜੀ। ਬੈਕ ਵਾਲਾ ਨਿਸ਼ਾਨ ਆ ਜਿਹੜਾ ਆਪਾਂ ਉਹ 2.25 ਇੰਚ ਤੇ ਲਾਉਣਾ ਹੈਗਾ, ਹਾਂਜੀ, ਇਸ ਤਰ੍ਹਾਂ। ਉਸ ਤੋਂ ਬਾਅਦ ਆਪਣਾ ਕਸਟਮਰ ਦੀ ਜਿਹੜੀ ਛਾਤੀ ਆ, ਛਾਤੀ ਹੈਗੀ ਆ 24 ਇੰਚ। 24 ਦਾ ਹਾਫ ਹੋਣਾ ਹੈ ਜੀ 12 ਇੰਚ। 12 ਤੋਂ ਆਪਾਂ 2 ਸੂਤ ਉੱਪਰ ਰੱਖ ਲੈਣਾ ਹੈਗਾ, ਕਿਉਂਕਿ ਜਿਹੜਾ ਪਲੇਟ ਪਾਉਣੀ ਹੈਗੀ ਉਹ ਪਲੇਟ ਦੇ ਵਿੱਚ ਕੱਪੜੇ ਨੇ ਆ ਜਾਣਾ ਹੈ 24 ਇੰਚ। ਫਿਰ ਉਸ ਤੋਂ ਬਾਅਦ ਆਪਣੀ ਛਾਤੀ ਤਿਆਰ ਰਹਿ ਜੂਗੀ, ਠੀਕ ਹੈ ਜੀ। ਹਾਂਜੀ, ਅੱਧਾ ਇੰਚ ਆ ਜਿਹੜੀ ਆਪਾਂ ਉੱਪਰਲੀ ਸਾਈਡ ਕਾਟ ਪਾਉਣੀ ਹੈਗੀ ਇਸ ਤਰ੍ਹਾਂ ਫਰੰਟ ਵਾਲੇ ਪੱਲੇ ਦੇ ਵਿੱਚ, ਠੀਕ ਹੈ। ਉਸ ਤੋਂ ਬਾਅਦ ਆ 7 ਇੰਚ ਰਹਿੰਦਾ ਨਾ ਆਪਣਾ ਮੋਢਾ, ਇਹਦਾ ਆਪਾਂ ਹਾਫ ਕਰ ਲੈਣਾ ਇਸ ਤਰ੍ਹਾਂ। ਹਾਫ ਕਰਕੇ ਇੱਕ ਇੱਥੇ ਨਿਸ਼ਾਨ ਲਾ ਲੈਣਾ ਹੈਗਾ। ਉਸ ਤੋਂ ਬਾਅਦ ਜਿਹੜੀ ਆਪਣੀ ਆਹ ਗੁਲਾਈ ਆ ਕਾਟ, ਇਹ ਆਪਾਂ ਇਹਨੂੰ ਇਸ ਤਰ੍ਹਾਂ ਕਾਟ ਪਾ ਦੇਣੀ ਇਹਦੇ ਵਿੱਚ, ਜਿਹੜਾ 1.25 ਇੰਚ ਤੇ ਨਿਸ਼ਾਨ ਲਾਇਆ ਹੈਗਾ, ਠੀਕ ਹੈ ਜੀ। ਇਹ ਆਪਣੇ ਫਰੰਟ ਵਾਲੇ ਪੱਲੇ ਦੀ ਕਾਟ ਆ ਗਈ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਜਿਹੜਾ ਇਹ ਵਾਲਾ ਹੈਗਾ ਨਿਸ਼ਾਨ ਮੰਨ ਲਓ ਲਾਇਆ ਹੋਇਆ ਤੇ ਉਧਰੋਂ ਜਿਹੜਾ ਛਾਤੀ ਵਾਲਾ ਨਿਸ਼ਾਨ ਲਾਇਆ, ਇਹ ਨਿਸ਼ਾਨ ਤੱਕ ਆਪਾਂ ਇੰਚੀ ਟੇਪ ਨੂੰ ਹਾਫ ਕਰ ਲੈਣਾ ਹੈ। ਇਸ ਤਰ੍ਹਾਂ ਹਾਫ ਕਰਕੇ ਇਦਾਂ ਇੰਚੀ ਟੇਪ ਆਪਾਂ ਸਿੱਧਾ ਰੱਖ ਕੇ ਨਿਸ਼ਾਨ ਲਾ ਲੈਣਾ ਹੈ, ਠੀਕ ਹੈ, ਇਸ ਤਰ੍ਹਾਂ। ਉਸ ਤੋਂ ਬਾਅਦ ਇਹਨੂੰ ਆਪਾਂ ਇਦਾਂ ਗੁਲਾਈ ਦੇ ਦੇਣੀ ਹੈ। ਹਾਂਜੀ, ਜਿਹੜਾ ਆਪਾਂ 2.25 ਇੰਚ ਤੇ ਨਿਸ਼ਾਨ ਲਾਇਆ ਸੀ, ਸੇਮ ਉਸੇ ਹਿਸਾਬ ਨਾਲ ਹੀ ਇਹ ਗੁਲਾਈ ਪੈ ਗਈ ਹੈ। ਉਹ ਨਿਸ਼ਾਨ ਦੇ ਕੋਲ ਦੀ ਹੀ ਆਪਣੀ ਇਦਾਂ ਗੁਲਾਈ ਗਈ ਹੈਗੀ। ਇਹ ਮੈਂ ਤਾਂ ਕਰਕੇ ਤੁਹਾਡੇ ਸਾਹਮਣੇ ਨਿਸ਼ਾਨ ਇਸ ਤਰ੍ਹਾਂ ਲਾਇਆ ਹਾਫ ਕਰਕੇ, ਵੀ ਜਿਹੜੀਆਂ ਮੇਰੀਆਂ ਭੈਣਾਂ ਨੂੰ ਨਹੀਂ ਪਤਾ ਲੱਗਦਾਗਾ ਵੀ ਕਿਸ ਤਰ੍ਹਾਂ ਹਨਾ ਹਾਫ ਕਰਨਾ ਹੁੰਦਾ। ਇਹ ਹਾਫ ਕਰਕੇ ਜੇ ਆਪਾਂ ਨਿਸ਼ਾਨ ਲਾ ਲਈਏ, ਉਦੋਂ ਸੌਖਾ ਪਤਾ ਲੱਗ ਜਾਂਦਾ ਹੈਗਾ। ਉਹ ਸੇਮ ਹੀ ਉਸੇ ਜਿਵੇਂ ਆਪਾਂ 2.25 ਇੰਚ ਤੇ ਨਿਸ਼ਾਨ ਲਾਇਆ ਸੀ, ਉੱਥੇ ਇਹ ਨਿਸ਼ਾਨ ਚਲਿਆ ਗਿਆ ਆਪਣੇ ਬੈਕ ਵਾਲੇ ਗਲਾਈ ਦਾ, ਠੀਕ ਹੈ ਜੀ। ਉਸ ਤੋਂ ਬਾਅਦ ਹੁਣ ਆਪਾਂ ਸਾਈਡ ਸਿਲਾਈ ਆ ਕਸਟਮਰ ਦੀ 15.5 ਇੰਚ ਤਿਆਰ ਆ, ਆਪਾਂ 16.5 ਇੰਚ ਤੇ ਨਿਸ਼ਾਨ ਲਾਵਾਂਗੇ, 1 ਇੰਚ ਵਧਾ ਕੇ ਨਿਸ਼ਾਨ ਲਾਵਾਂਗੇ। ਹਿੱਪ ਕਸਟਮਰ ਦੀ ਹੈਗੀ ਹੈ ਜੀ 25 ਇੰਚ, 25 ਦਾ ਹਾਫ ਆਊਗਾ 12.5 ਇੰਚ, ਇਸ ਤਰ੍ਹਾਂ 12.5 ਇੰਚ ਤੇ ਨਿਸ਼ਾਨ ਲਾਵਾਂਗੇ, ਠੀਕ ਹੈ ਜੀ। ਹੁਣ ਉਸ ਤੋਂ ਬਾਅਦ ਜਿਹੜੀ ਆਪਣੀ ਸਾਈਡ ਸਿਲਾਈ ਹੈਗੀ, ਸਾਈਡ ਸਿਲਾਈ ਦੇ ਇੱਕ ਇੱਥੇ ਆਪਾਂ 7 ਇੰਚ ਤੇ ਨਿਸ਼ਾਨ ਲਾਉਣਾ ਹੁੰਦਾ ਹੈਗਾ, 6.5 ਜਾਂ 7 ਇੰਚ ਤੇ ਨਿਸ਼ਾਨ ਲਾਉਂਦੇ ਆ, ਇਸ ਤੋਂ ਜ਼ਿਆਦਾ ਨਹੀਂ ਆਪਾਂ, ਠੀਕ ਹੈ ਜੀ। ਹੁਣ ਆਪਾਂ ਪਲੇਟਾਂ ਦੇ ਨਿਸ਼ਾਨ ਲਾਉਂਦੇ ਆ। ਹਾਂਜੀ, ਜਿਹੜਾ ਆਪਾਂ ਅੱਧੇ ਇੰਚ ਦਾ ਫਰੰਟ ਵਾਲੇ ਪੱਲੇ ਦੇ ਵਿੱਚ ਕਾਟ ਪਾਉਣੀ ਆ ਨਾ, ਪਹਿਲਾਂ ਆਪਾਂ ਉੱਪਰ ਨਿਸ਼ਾਨ ਲਾ ਦੇਣਾ ਇਹ, ਉਸ ਤੋਂ ਬਾਅਦ ਆਪਾਂ ਪਲੇਟਾਂ ਦੇ ਨਿਸ਼ਾਨ ਲਾਉਣੇ ਆ। 12 ਇੰਚ ਤੇ ਆਪਣੇ ਕਸਟਮਰ ਦੀ ਪਲੇਟ ਤਿਆਰ ਆ, ਆਪਾਂ 12.5 ਇੰਚ ਤੇ ਨਿਸ਼ਾਨ ਲਾਵਾਂਗੇ, ਠੀਕ ਹੈ ਜੀ, ਇਸ ਤਰ੍ਹਾਂ 12.5 ਇੰਚ ਤੇ। ਹਾਂਜੀ, ਹੁਣ ਇੱਥੋਂ ਆਪਾਂ ਪਲੇਟ ਆਮ ਸੂਟ ਜਿਵੇਂ ਕਿ ਆਪਾਂ ਕਹਿ ਦਈਏ 18 ਤੋਂ ਲੈ ਕੇ 20, 21, 22 ਤੱਕ ਆ, ਜਿਹੜੀ ਆਪਾਂ 3.5 ਇੰਚ ਦੀ ਸਪੇਸ ਰੱਖਦੇ ਹੁੰਦੇ ਹਾਂ, ਤੇ ਹੁਣ ਆਪਾਂ 3.75 ਇੰਚ ਤੇ ਨਿਸ਼ਾਨ ਲਾਵਾਂਗੇ ਇਹਦਾ। ਉਸ ਤੋਂ ਬਾਅਦ ਸੇਮ ਹੀ ਆਪਾਂ ਨੀਚੇ 3.75 ਇੰਚ ਤੇ ਨਿਸ਼ਾਨ ਲਾਵਾਂਗੇ। ਹਾਂਜੀ, 7.5 ਇੰਚ ਦੀ ਆਪਾਂ ਡੂੰਘੀ ਪਲੇਟ ਰੱਖਾਂਗੇ ਇਸ ਤਰ੍ਹਾਂ। ਹਾਂਜੀ, ਨਿਸ਼ਾਨ ਆਪਾਂ ਇੱਕ ਚੰਗੀ ਤਰ੍ਹਾਂ ਜਿਵੇਂ ਕਿ ਕਹਿ ਸਕਦੇ ਹਾਂ ਧਿਆਨ ਨਾਲ ਪੈਨ ਦੇ ਨਾਲ ਵੀ ਤੁਸੀਂ ਲਾ ਸਕਦੇ ਹੋਗੇ, ਵੀ ਜ਼ਿਆਦਾ ਨਹੀਂ। ਹੁਣ ਇਹਦਾ ਥੋੜਾ ਜਿਹਾ ਚੌੜਾ ਹੋਇਆ ਨਿਸ਼ਾਨ, ਜਿਵੇਂ ਕਿ ਮੈਨੂੰ ਤਾਂ ਹੁਣ ਇਹ ਪਤਾ ਹੈਗਾ, ਜਿਹੜੀਆਂ ਮੇਰੀਆਂ ਭੈਣਾਂ ਅਣਜਾਣ ਆ ਉਹਨਾਂ ਨੂੰ ਨਹੀਂ ਪਤਾ ਲੱਗਦਾਗਾ ਵੀ ਸਹੀ ਸਹੀ ਨਿਸ਼ਾਨ ਹੀ ਆਪਾਂ ਪਲੇਟਾਂ ਦੇ ਲਾਉਣੇ ਹੁੰਦੇ ਹੈਗੇ, ਠੀਕ ਹੈ ਜੀ। ਉਸ ਤੋਂ ਬਾਅਦ ਹਾਂਜੀ, ਹੁਣ ਆਪਾਂ ਟੇਢੀ ਪਲੇਟ ਆ ਜਿਹੜੀ ਆਪਣੀ, ਇਸ ਤਰ੍ਹਾਂ ਆਪਾਂ ਇੰਚ ਟੇਪ ਨੂੰ ਰੱਖ ਲੈਣਾ ਹੈਗਾ, ਆਪਾਂ 2.5 ਇੰਚ ਤੋਂ ਨਿਸ਼ਾਨ ਲਾਵਾਂਗੇ ਇਹਦਾ। ਇਸ ਤਰ੍ਹਾਂ 2.5 ਇੰਚ ਤੇ ਆਪਾਂ ਨਿਸ਼ਾਨ ਲਾ ਲਿਆ ਹੈਗਾ, ਠੀਕ ਹੈ ਜੀ। ਹੁਣ ਜਿਹੜੀ ਆਪਣੀ ਆਹ ਸਾਈਡ ਸਿਲਾਈ, ਸਾਈਡ ਪਲੇਟ ਹੈਗੀ, ਇਦਾਂ ਆਪਾਂ ਇੰਚ ਟੇਪ ਨੂੰ ਆਹ ਜਿਹੜੀ ਸਾਈਡ ਵਾਲਾ ਨਿਸ਼ਾਨ ਲਾਇਆ ਇਹਦੇ ਤੋਂ ਥੋੜਾ ਜਿਹਾ ਨੀਚੇ ਨੂੰ ਰੱਖ ਲੈਣਾ ਹੈ ਇਸ ਤਰ੍ਹਾਂ, ਤੇ ਇਦੋਂ ਫੇਰ ਆਪਾਂ ਇਧਰੋਂ 2.5 ਇੰਚ ਤੇ ਨਿਸ਼ਾਨ ਲਾ ਦੇਣਾ। ਤੇ ਜਿਹੜੇ ਆਪਣੇ ਮੰਨ ਲਓ ਤੁਹਾਨੂੰ ਦੱਸਿਆ ਵੀ 18 ਤੋਂ 22 ਤੱਕ ਆਪਾਂ ਉਹਨਾਂ ਦੇ 2 ਇੰਚ ਦੀ ਸਪੇਸ ਰੱਖਦੇ ਹੁੰਨੇ ਆਂਗੇ ਪਲੇਟ ਦੀ, ਇਹ ਵਾਲੀ ਪਲੇਟ ਦੀ ਵੀ ਤੇ ਇਹ ਵਾਲੀ ਦੀ ਵੀ, ਤੇ ਇਹ ਆਪਾਂ ਹੁਣ 2.5 ਇੰਚ ਦੀ ਰੱਖੀ ਆ, ਠੀਕ ਹੈ ਜੀ।
ਹਾਂਜੀ, ਹੁਣ ਆਪਣਾ ਜਿਹੜੀ ਕਸਟਮਰ ਦੀ ਹੈਗੀ ਆ ਕਮਰ, ਕਮਰ ਹੈਗੀ ਆ 22 ਇੰਚ, ਆਪਾਂ 23 ਇੰਚ ਤੇ ਨਿਸ਼ਾਨ ਲਾਵਾਂਗੇ। 23 ਦਾ ਹਾਫ ਆ ਜਾਣਾ ਹੈ 11.5 ਇੰਚ, ਠੀਕ ਹੈ ਜੀ। ਉਸ ਤੋਂ ਬਾਅਦ ਹੁਣ ਇਹ ਨਿਸ਼ਾਨਾਂ ਨੂੰ ਆਪਾਂ ਆਪਸ ਦੇ ਵਿੱਚ ਮਿਲਾ ਦਾਂਗੇ, ਕਿਉਂਕਿ 1 ਇੰਚ ਆਪਾਂ ਵੱਧ ਨਿਸ਼ਾਨ ਲਾਉਣਾ ਹੈ ਵੀ ਪਲੇਟਾਂ ਦੇ ਵਿੱਚ ਕੱਪੜੇ ਨੇ ਆ ਜਾਣਾ ਹੁੰਦਾ ਏ। ਬਾਅਦ ਵਿੱਚ ਆਪਾਂ ਨੂੰ ਕੋਈ ਨਿਸ਼ਾਨ ਲਾਉਣ ਦੀ ਜ਼ਿਆਦਾ ਲੋੜ ਨਹੀਂ ਹੁੰਦੀ ਗੀ, ਵੀ ਵਧੀਆ ਫਿਟਿੰਗ ਆ ਜਾਂਦੀ ਇੱਥੇ। ਹਾਂਜੀ, ਇਸ ਤਰ੍ਹਾਂ, ਠੀਕ ਹੈ। ਹੁਣ ਉਸ ਤੋਂ ਬਾਅਦ ਆਪਾਂ ਜਿਹੜੀ ਆ ਫਰੰਟ ਵਾਲੇ ਆਹ ਚਾਰੇ ਪੱਲੇ ਆ ਜਿਹੜੇ, ਇਹਨਾਂ ਨੂੰ ਕੱਟ ਦੇਣਾ ਹੈਗਾ। ਹੁਣ ਆਪਾਂ ਜਿਹੜਾ ਫਰੰਟ ਵਾਲਾ ਪੱਲਾ ਹੈ ਉੱਪਰਲਾ, ਆਪਾਂ ਉਹਨੂੰ ਇਕੱਲੇ ਨੂੰ ਪੱਲੇ ਨੂੰ ਚੱਕ ਕੇ ਹੁਣ ਆਪਾਂ ਫਰੰਟ ਵਾਲੇ ਪੱਲੇ ਦੀ ਕਾਟ ਪਾ ਦੇਣੀ ਆ। ਹਾਂਜੀ, ਇਸ ਤਰ੍ਹਾਂ, ਠੀਕ ਹੈ। ਹਾਂਜੀ, ਜਿਹੜੀ ਆਪਾਂ ਹੁਣ ਅੱਧੇ ਇੰਚ ਦੀ ਕਾਟ ਪਾਈ ਹੈਗੀ, ਉਹ ਵਾਲਾ ਕੱਪੜਾ ਆਪਾਂ ਇਸ ਤਰ੍ਹਾਂ ਲਾ ਦੇਣਾ ਹੈਗਾ। ਹਾਂਜੀ, ਸੇਮ ਹੀ ਹੁਣ ਸਾਰੀਆਂ ਪਲੇਟਾਂ ਦੇ ਆਪਾਂ ਨਿਸ਼ਾਨ ਲਾ ਲੈਣੇ ਆ। ਹਾਂਜੀ, ਇਸ ਤਰ੍ਹਾਂ ਹੁਣ ਮੈਂ ਸਾਰੀਆਂ ਸੇਮ ਪਲੇਟਾਂ ਦੇ ਨਿਸ਼ਾਨ ਲਾ ਲਏ ਹੈਗੇ, ਠੀਕ ਹੈ ਜੀ। ਤੁਹਾਨੂੰ ਕਿਸ ਤਰ੍ਹਾਂ ਲੱਗੀ ਆਪਣੀ ਵੀਡੀਓ, ਕਮੈਂਟ ਕਰਕੇ ਜ਼ਰੂਰ ਦੱਸਿਓ। Thank you ਜੀ।